ਆਗੇ ਦੇ ਪੇਰੈਂਟਸ ਆ ਗਏ ਆ ਨਾਲ ਆਪਣੇ ਕੋਈ ਜਿਹੜੇ ਹੋਣਗੇ ਜਿਹੜੇ ਆਉਂਦੇ ਨੇ ਆਪਣੇ ओके ਕੋਈ ਨਾ ਜਿਆਦਾ ਪ੍ਰੈਕਟਿਸ ਨਹੀਂ ਹੋ ਰਿਹਾ ਪਤਾ ਨਹੀਂ ਬਾਕੀ ਮੇਰਾ ਭਰਾ ਮੈਂ ਨਾ ਪੂਰੀ ਸਪੋਰਟ ਕਰਦਾ ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ ਉਹ ਮੇਰੇ ਨਾਲ ਰਲ ਕੇ ਰਹਿੰਦਾ ਹੈ ਮਿਲ ਕੇ ਅਸੀਂ ਕੰਮ ਕਰਦੇ ਹਾਂ ਮਿਲ ਕੇ ਜੋ ਵੀ ਅਸੀਂ ਕਰਦੇ ਹਾਂ ਮੇਰਾ ਭਰਾ ਵੱਲ ਕੋਈ ਲੰਬਾ ਨਹੀਂ ਹੈਗਾ ਭਰਾ ਦੇਵਤਾ ਹੈ ਭਰਾ ਦੇਵਤਾ ਮੇਰਾ ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੈਂ ਫਿਰ ਵੀ ਕਹਿ ਰਿਹਾ ਹੈ ਕਿ ਇਹਦਾ ਮਤਲਬ ਹੈ ਕਿ ਜਿੰਨੇ ਕੋਈ ਕੀਤਾ ਉਹ ਦੋਸ਼ਿਆ ਦਾ ਕਰਦੇ ਹਾਂ ਹਾਂ ਬਸ ਜਿੰਨੇ ਜਿੰਨੇ ਕੀਤਾ ਉਹ ਤਾਂ ਦੋਸ਼ਿਆ ਦਾ ਕਾਰਵਾਈ ਪੰਦੀ ਜੋ ਵੀ ਹੈਗੀ ਹੈ ਕੀਤੀ ਜਾ ਬੱਚੇ ਚਾਚੀ ਜੀ ਨਾ ਉਹ ਹਾਂਜੀ ਹਾਂਜੀ ਬਾਕੀ ਇਦਾਂ ਨਹੀਂ ਬੱਲੇ ਕਲੀਅਰ ਕਰੋ ਤੇ ਉਹਨੇ ਕੀਤਾ ਨਾ ਹੋਵੇ ਤਾਂ ਪਰ ਸੀ ਇੱਥੇ ਕੈਮਰਾ ਦੀ ਪਰਨਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਨਹੀਂ ਮਿਲਣਾ ਸੀ ਬੱਚਾ ਵੱਡਾ ਆਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਹੋ ਸਕਦਾ ਲੱਗਦਾ ਵੀ ਜਦੋਂ ਪਿੱਛੇ ਸਮੇਂ ਜੇ ਕਿ ਸ਼ਿਮਲਾਪੁਰੀ ਦੇ ਵਿੱਚ ਜੋ ਹੈ ਹਾਂਜੀ ਹਾਂਜੀ ਐਕਟਵਾ ਤੇ ਲੈ ਕੇ ਗਏ ਸੀ ਹਾਂਜੀ ਹਾਂਜੀ ਲੈ ਕੇ ਗਏ ਸੀ ਉਦੋਂ ਵੱਡਾ ਆਸਾ ਹਾਂਜੀ ਲੱਗਦਾ ਸੀ ਵੀ ਇਹਨਾਂ ਨੂੰ ਵੀ ਵੱਡਾ ਆਸਾ ਕਰਨਾ ਸੀ ਹੁਣ ਕੁਝ ਨਹੀਂ ਕਹਿ ਸਕਦੇ ਜੀ ਉਹਦੇ ਉਹਦੇ ਦਿਲ ਦੇ ਮਨ ਚ ਕੀ ਚੱਲ ਰਿਹਾ ਸੀ ਹੋ ਸਕਦਾ ਹੋ ਸਕਦਾ ਸੀ ਠੀਕ ਹੈ ਬਾਕੀ ਬੜੀ سپورਟ ਕੀਤੀ ਇਹਨਾਂ ਨੇ ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ ਬਹੁਤ ਧੰਨਵਾਦ ਕਰਦੇ ਮੀਡੀਆ ਲਈ ਜੀ ਤੁਹਾਨੂੰ ਮੀਡੀਆ ਮੇਰਾ ਨਿਤਿੰਦਰਪਾਲ ਸਿੰਘ ਹੈ ਜੀ ਨਿਤਿੰਦਰਪਾਲ ਸਿੰਘ ਜਿੱਦਾਂ ਅਜੇ ਬੱਚਾ ਤੁਹਾਡਾ ਗੁੰਮ ਹੋ ਗਿਆ ਸੀ ਕਿੰਨੇ ਵਜੇ ਘਰੋਂ ਗੁੰਮ ਹੋਇਆ ਜੀ 2 ਤੋਂ 2:30 ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ ਮੈਂ ਕੈਮਰੇ ਦੀ ਸਾਰੀ ਸੀਸੀਟੀਵੀ ਵੀ ਦਿੱਤੀ ਇਹਨਾਂ ਨੂੰ ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੱਲੇ ਵਾਲਿਆਂ ਨੇ ਔਰ ਮੇਰਾ ਐਕਟਾ ਤੋਂ ਸਾਹਿਬ ਨੇ ਬੜਾ ਬਹੁਤ ਸਾਥ ਦਿੱਤਾ ਕੁਝ ਹੀ ਘੰਟਿਆਂ 'ਚ ਮੇਰਾ ਬੱਚਾ ਲੱਭਾਤਾ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਹੜੇ ਕਿਹੜੇ ਏਰੀਏ ਤੋਂ ਵਿੱਚੋਂ ਬੱਚਾ ਲੱਗਿਆ ਇਹ ਹਾਤਾ ਮੁਹੰਮਦ ਤਾਇਰ ਛੇਵੀਂ ਪਾਸੇ ਗੁਰਦੁਆਰੇ ਕੋਲ ਜੀ ਅੱਛਾ ਤੇ ਸੀਸੀ ਕੈਮਰੇ ਵੀ ਜਿੱ ਇੱਕ ਫੁਟੇਜ ਆਈ ਹੈ ਉਹ ਲੇਡੀਸ ਕੋਲ ਜਿਹੜਾ ਬੱਚਾ ਲੈ ਕੇ ਜਾ ਰਹੀ ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ ਹਾਂ ਬਾਕੀ ਮੈਂ ਫਿਰ ਵੀ ਇਹ ਕਹਾਂਗਾ ਫਿਰ ਵੀ ਕਾਰਵਾਈ ਕਰਾਂ ਜੋ ਵੀ ਬੰਦੀ ਕਾਰਵਾਈ ਹੈ ਜੋ ਅਗਰ ਜੇ ਉਹਨੇ ਕੀਤਾ ਤੇ ਉਹਦੇ ਤੇ ਬਣੇ ਜੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ ਅਥੇ ਕਿੱਧਰ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਮੇਰਾ ਬੱਚਾ ਗੁਰਦੇਵ ਨਗਰ ਕਿੱਦਾਂ ਜਾਊਗਾ ਨਹੀਂ ਇੰਨੀ ਤੂੰ ਗੁਰਦੇਵ ਨਗਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਸਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟਿਗੇਟ ਕਰਨ ਵੀ ਮੇਰਾ ਬੱਚਾ ਸੀਸੀਟੀਵੀ ਫੋਟੋ ਚ ਕਢਾਨ ਕਿੱਦਾਂ ਪਹੁੰਚਿਆ ਮੇਰਾ ਬੱਚਾ ਕਿੰਨੇ ਕਹ ਗਿਆ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ਖਸ ਹੈਗਾ ਸਰ ਦੇਖਿਆ ਹੋਵੇ ਜਿੱਦਾਂ ਬੱਚਾ ਬੜੀ ਤੇ ਜਲਦੀ ਤੁਸੀਂ ਸੀਸੀ ਕੈਮਰੇ ਦੀ ਪਾਲ ਕੀਤੀ ਪਤਾ ਲੱਗ ਗਿਆ ਵੀ ਕੌਣ ਲੱਗ ਗਿਆ ਲੱਗਦਾ ਵੀ ਉਹ ਡਰ ਦੇ ਖੋਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਮੈਨੂੰ ਨਹੀਂ ਲੱਗਦਾ ਜੀ ਮੈਂ ਚਾਹ ਕੇ ਚਾਹਨਾ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ ਕਾਨੂੰ ਮੇਰੇ ਬੱਚੇ ਨੂੰ ਜਾਂਦੀ ਜਾਣੀ ਵੀ ਹੈਗੀ ਹੈ ਕੋਈ ਲੜਾਈ ਝਗੜਾ ਵੀ ਪਰਿਵਾਰ ਮੇਰਾ ਪਰਿਵਾਰ ਲੜਾਈ ਝਗੜਾ ਕੋਈ ਨਹੀਂ ਹੈ ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ ਭਰਾ ਭਰਾ ਅਸੀਂ ਬੜੇ ਖੁਸ਼ ਰਹਿੰਦੇ ਹਾਂ ਸਾਡਾ ਕੋਈ ਆਪਸੀ ਉਹ ਨਹੀਂ ਹੈਗਾ ਬਟ ਮੈਨੂੰ ਆਪ ਨਹੀਂ ਸਮਝ ਆਖਰੀ ਵੀ ਇਹ ਚੀਜ਼ ਕਿੱਦਾਂ ਹੋ ਗਈ ਬਾਕੀ ਮੈਂ ਜੀ ਕਹਿ ਰਹੇ ਆਂ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਵਾਕਈ ਜਿਨ੍ਹਾਂ ਵੀ ਕੀਤਾ ਉਹਨਾਂ ਤੋਂ ਬੰਦੀ ਕਾਰਵਾਈ ਪੂਰੀ ਕਰਨ ਤੇ ਹੁਣ ਕਹਿੰਦੇ ਥਾਣੇ 'ਚ ਬੱਚਾ ਮਿਲਿਆ ਤੁਹਾਨੂੰ ਇਹ ਮੈਨੂੰ 5 ਨੰਬਰ ਥਾਣੇ 'ਚ ਬੋਲੇ ਠੀਕ ਹੈ ਕੀ ਕਹਿਣਾ ਚਾਹੁੰਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ ਹਾਂਜੀ ਮੈਂ ਐਸਐਸਓ ਦਾ ਮੇਰੇ ਬੱਚੇ ਨੂੰ ਲਭਾਂਚ ਮੇਰੀ ਸਹਾਇਤਾ ਕੀਤੀ ਇੱਕ ਬਾਪੂ ਦਾ ਬੱਚਾ ਦੇ ਜਿਹੜੇ ਐਸਟੀ ਨੰਬਰ ਇਹਦੇ 3 ਨੰਬਰ ਐਸਟੀ ਜਿਹੜੇ ਵੀ ਆਜੀ 3 ਨੰਬਰ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਅਮਰਿਤ ਸਿੰਘ ਕੰਮ ਕਿਦਾਂ ਕੀਤਾ ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਕੋਈ ਕੋਈ ਘਟੇ ਜ ਮੇਰਾ ਬੱਚਾ ਮੈਨੂੰ ਦਵਾਤਾ ਜੀ ਨਾ ਠੀਕ ਹੈ ਮੈਂ ਇਹ ਪ੍ਰਸ਼ਾਸਨ ਨੂੰ ਕਹਿਣਾ ਵਾ ਕਿ ਮੇਰਾ ਜੋ ਵੀ ਜਿਸ ਬੰਦੇ ਨੇ ਮੇਰੇ ਬੱਚੇ ਨੂੰ ਤਰ੍ਹਾਂ ਪੰਚਾਇਆ ਵਾ ਉਹਦੀ ਚੰਗੀ ਦਾ ਤਸੱਲੀ ਕਰਕੇ ਪਤਾ ਕਰਕੇ ਉਹਦੇ ਤੇ ਬੰਦੀ ਕਾਰਵਾਈ ਕਰੋ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾ ਬਾਕੀ ਮੈਂ ਪਰਮਾਤਮਾ ਦਾ ਵੀ ਬਹੁਤ ਬਹੁਤ ਕਰਵਾ ਸਕਦਾ ਜਿਹੜਾ ਬੱਚਾ ਗੁੰਮ ਹੋਇਆ ਹੈ ਕਾਫੀ ਪੁੱਛੇ ਗਏ ਇਹ ਮਾਮਲਾ ਹੈ ਕਿ ਬੱਚਾ ਮਿਸ ਹੋਇਆ ਸੀਗਾ ਤੇ ਇਹਦਾ ਕੋਰਸ ਆਰੰਭ ਹੋ ਗਿਆ ਪਰ ਹੁਣ ਇਨਵੈਸਟੀਗੇਟ ਕਰਦੇ ਆ ਵੀ ਬੱਚਾ ਕਿਵੇਂ ਗਿਆ ਕਿੱਥੇ ਉੱਥੇ ਪਹੁੰਚਿਆ ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਤ ਤੋਂ ਸਾ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਵੇ ਸਰ ਕਿਹੜੇ ਢਾਣੇ ਕਿਹੜੇ ਢਾਣੇ ਦਾ ਮਾਮਲਾ ਸੀ ਔਰ ਕਿਹੜੇ ਢਾਣੇ ਜੋ ਬੱਚਾ ਬ੍ਰਾਹਮਤ ਹੋਇਆ ਇਹ 3 ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ ਚਲੋ ਪਰ ਪ੍ਰਮਾਤਮੇ ਦੀ ਕਿਰਪਾ ਨਾਲ ਬੱਚਾ ਸਹੀ ਸਮੇਂ ਤੇ ਮਿਲ ਗਿਆ ਪੰਜ ਰੌਡ ਪੰਜ ਨੰਬਰ ਕੀ ਡਿਵੀਜ਼ਨ ਹੋ ਗਿਆ ਬ੍ਰਾਹਮਤ 4-5 ਘੰਟਿਆਂ ਦੇ ਵਿੱਚ ਇਸ ਦਾ ਸੀਸੀ ਕੈਮਰਾ ਜਿਹੜੀ ਫੁਟੇਜ ਆਈ ਹੈ ਉਹ ਲੇਡੀਜ਼ ਕੌਣ ਹੈ ਜੀ ਉਹ ਹਾਲੇ ਕਲੀਅਰ ਕਰਦੇ ਆ ਵੀ ਕੀ ਦੀ ਹੈਗੀ ਆ ਹਾਲੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਵੀ ਹੋਊਗਾ ਜਿੱਦੇ ਵੀ ਉਹਦੇ ਪੰਜ ਕਰਦੇ ਜੇ ਅਗਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੂ ਬਿਲਕੁਲ ਕੀਤੀ ਠੀਕ ਹੈ ਬਾਕੀ ਗੱਲ ਕਰਦੇ ਆ ਇਧਰ ਆ